ਵੀ ਮੋਟੇ ਪੈਸੇ ਲਏ ਤੋਂ ਬਿਨਾਂ ਰਜਿਸਟਰੀ ਨਹੀਂ ਹੁੰਦੀ। ਇਸ ਤੋਂ ਬਾਅਦ ਫੱਟਾ ਉੱਥੇ ਜਾ ਕੇ ਲਾਣਾ ਹੈ।
ਤੁਸੀਂ 35 ਲੱਖ ਦਾ ਸਫਾਈ ਦਾ ਪਾਇਆ ਸੀਗਾ, ਉਹ ਅੱਜ ਜਿਹੜਾ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਰਿਹਾ ਹੈ, ਜਿਹੜਾ 35 ਲੱਖ ਰੁਪਈਆ ਲਾਇਆ ਸੀ, ਕਿੱਥੇ 35 ਲੱਖ ਰੁਪਈਆ ਲੱਗਿਆ ਸੀ? ਇੱਕ ਬੱਤੀਆਂ ਵਾਲੇ ਚੌਂਕ ਦੇ ਵਿੱਚ ਸਫਾਈ ਕਰਾ ਕੇ, ਫੋਟੋ ਕਰਾ ਕੇ 35 ਲੱਖ ਰੁਪਈਏ ਦਾ ਗਬਨ ਕੀਤਾ ਗਿਆ ਸੀ ਇਹ ਲਾ ਕੇ। ਤੇ ਅੱਜ ਜਿਹੜਾ ਲੋਕਾਂ ਦੀ ਮੁਸੀਬਤ, ਘਰਾਂ ਵਿੱਚ ਪਾਣੀ ਵੜ ਰਿਹਾ, ਗੰਦੇ ਪਾਣੀ 'ਚ ਲੰਘ ਰਹੇ ਨੇ ਲੋਕ, ਅੱਜ ਇਹਨਾਂ ਨੂੰ ਨਹੀਂ ਉਹ ਪਤਾ। ਸਾਲ ਪਹਿਲਾਂ ਪਤਾ ਸੀ ਜਦੋਂ ਇਹਨਾਂ ਪੈਸੇ ਖਾਣੇ ਸੀ, ਤੇ ਅੱਜ ਇਹਨਾਂ ਨੂੰ ਸਾਹਮਣੇ ਨਹੀਂ ਦਿਸ ਰਿਹਾ ਸਾਰਾ ਕੁਝ। ਤੇ ਅੱਜ ਅਸੀਂ ਜੇ ਇਹਨਾਂ ਦੇ ਦਰਬਾਰ ਤੇ ਗਏ ਆ ਵੀ ਮਿੰਨਤ ਕਰਨ ਵੀ ਸਾਡਾ ਹੱਲ ਕਰ ਦਿਓ, ਅੱਧਾ ਪੌਣਾ ਘੰਟਾ ਇਹ ਕੋਈ ਪ੍ਰਸ਼ਾਸਨ ਦਾ ਬੰਦਾ ਬਾਹਰ ਨਹੀਂ ਆਇਆ। ਜੇਕਰ ਹੁਣ ਅਸੀਂ ਇੱਥੇ ਆਣ ਕੇ ਬੈਠੇ ਆ ਤੇ ਐਮਈ ਸਾਹਿਬ ਜਾਗ ਪਏ ਨੇ ਵੀ ਇੱਥੇ ਆ ਗਏ ਨੇ। ਜੇ ਠੇਕਿਆਂ ਦੇ ਵਿੱਚੋਂ ਕਮਿਸ਼ਨ ਲੈਂਦੇ ਰਹੇ ਨੇ, ਕਰਦੇ ਰਹੇ ਨੇ, ਉਦੋਂ ਇਹਨਾਂ ਨੂੰ ਯਾਦ ਨਹੀਂ ਸੀਗਾ ਵੀ ਲੋਕਾਂ ਦੇ ਜਿਹੜੇ ਸੀਵਰੇਜ ਪਾਏ ਨੇ, ਕੀਤੇ ਨੇ, ਅਸੀਂ ਘਪਲੇਬਾਜ਼ੀਆਂ ਦਾ ਕਰ ਰਹੇ ਹਾਂ, ਉਹਨਾਂ ਦਾ ਵੀ ਕੋਈ ਸੁਧਾਰ ਕਰ ਦਈਏ। ਸਾਰਿਆਂ ਨੂੰ, ਜਿੰਨੇ ਵੀ ਆਏ ਨੇ ਭਰਾ ਇੱਥੇ ਅਗਰਵਾਲ ਕਲੋਨੀ ਦੇ ਜਾਂ ਹੋਰ ਸੱਜਣ ਖੜੇ ਨੇ, ਸਾਰਿਆਂ ਨੂੰ ਬੇਨਤੀ ਕਰਦੇ ਆ ਤੁਸੀਂ ਤਕੜੇ ਹੋ ਕੇ ਹੰਭਲਾ ਮਾਰੋ। ਇਹ ਜਿਹੜਾ ਜੇ ਨਾ ਪ੍ਰਸ਼ਾਸਨ ਜਿਹੜਾ ਨਗਰ ਕੌਂਸਲ ਦਾ ਭ੍ਰਿਸ਼ਟਾਚਾਰ ਦੀ ਲਪੇਟ 'ਚ ਆ ਚੁੱਕਿਆ, ਤੇ ਇਹਨਾਂ ਨੂੰ ਤਾਂ ਹੀ ਜਾਗ ਆਉਣੀ ਏ ਜੇਕਰ ਅਸੀਂ ਤਕੜੇ ਹੋ ਕੇ ਹੰਭਲਾ ਮਾਰਾਂਗੇ।
ਕਰਨੀ ਹੈ ਸਾਰੀ। ਸਾਰੇ ਸਾਥੀਆਂ ਨੂੰ ਬੇਨਤੀ, ਬੈਠੋ ਪਹਿਲਾਂ ਯਾਰ, ਗੱਲ ਹੀ ਫੇਰ ਹੋਏਗੀ, ਐਵੇਂ ਗੱਲ ਹੀ ਨਹੀਂ ਹੋਣੀ ਯਾਰ। ਇਹ ਕੋਈ ਗੱਲ ਬੰਦੇ ਵਾਲੀ ਯਾਰ ਹੈਗੀ? ਬੈਠੋ। ਸਵਾ ਸਵਾ ਤੇ ਆਪਾਂ ਤਾਂ ਆਪਦੀਆਂ ਮੰਗਾਂ ਵਾਸਤੇ ਖੜੇ ਆ ਯਾਰ। ਕੋਈ ਖੜੇ ਨੇ ਝੱਟ ਪਤਾ ਲੱਗ ਜਾਏ ਵੀ ਕਿੰਨੀ ਕੁ 45 ਡਿਗਰੀ ਤੇ ਆਪਾਂ ਖੜੇ ਆ। ਸਾਰਿਆਂ ਨੂੰ ਬੇਨਤੀ ਕਰਾਂਗਾ, ਬੈਠੋ। 45 ਡਿਗਰੀ ਤਾਂ ਅੱਗੇ ਕਾਹਲੇ ਬੈਠੇ ਆ ਵੀ ਆਂਹਦੇ ਆ ਸਾਡੀ ਗੱਲ ਸੁਣੋ ਅੱਗੇ। ਅਸੀਂ ਜਾਂਦੇ ਆ ਘਰੇ, ਬੜੇ ਵੱਡੇ ਆ ਗਏ ਸਿਆਣੇ ਤੁਸੀਂ। ਬਹਿ ਜਾਓ ਯਾਰ ਆਰਾਮ ਨਾਲ, ਕੋਈ ਗੱਲ ਨਹੀਂ ਸੁਣਾਣੀ ਯਾਰ। ਇੰਨੀ ਦੇਰ ਇੱਥੇ ਬੰਦਾ ਰਾਜ ਬਹਿ ਯਾਰ, ਇੰਨੀ ਦੇਰ 45 ਮਿੰਟ ਖਲੋਂਦੇ ਨਹੀਂ ਅਫਸਰ।
ਮੈਂ ਹਾਂ ਪ੍ਰਣਵ ਮੁੰਜਾਲ, ਤੁਸੀਂ ਇਸ ਟਾਈਮ ਦੇਖ ਰਹੇ ਹੋ ਜਲਾਲਾਬਾਦ ਤੋਂ ਤਸਵੀਰਾਂ, ਜੋ ਕਿ ਨਗਰ ਕੌਂਸਲ ਦੇ ਖਿਲਾਫ ਅਗਰਵਾਲ ਕਲੋਨੀ ਦੇ ਲੋਕਾਂ ਵੱਲੋਂ FF road ਤੇ ਧਰਨਾ ਲਗਾਇਆ ਗਿਆ ਹੈ। ਤੁਹਾਨੂੰ ਦਿਖਾ ਰਿਹਾ ਇਸ ਟਾਈਮ ਜਲਾਲਾਬਾਦ ਤੋਂ ਤਸਵੀਰਾਂ। ਤੁਸੀਂ ਦੇਖ ਰਹੇ ਹੋ ਕਿ ਟ੍ਰੈਫਿਕ ਦੀਆਂ ਲਾਈਨਾਂ ਜੋ ਕਿ ਲੱਗ ਚੁੱਕੀਆਂ ਹਨ। ਤੁਸੀਂ ਦੇਖ ਰਹੇ ਹੋ ਟਰੱਕ ਜੋ ਕਿ ਪੂਰਾ ਜਾਮ ਲਗਾ ਚੁੱਕੇ ਹਨ।
45 ਡਿਗਰੀ 'ਚ ਸਾਰੀ ਸਮੁੱਚੀ ਕਰੀਮ ਜਿਹੜੀ ਆ ਕੇ ਬੈਠੀ ਹੈ। ਛੇਤੀ ਕਿਧਰੇ ਮਹਾਜਨ ਤੁਹਾਨੂੰ ਪਤਾ ਸੜਕਾਂ ਤੇ ਨਹੀਂ ਆਉਂਦੇ। ਬਹੁਤ ਵੱਡੀ ਮਜਬੂਰੀ ਹੋਣੀ ਹੈ ਤਾਂ ਹੀ ਆਏ ਆ। ਸਾਡਾ ਤਾਂ ਰਹਿਣਾ ਦੁਰਲਭ ਹੋ ਗਿਆ ਵਾਰਡ 'ਚ, ਬਹੁਤ ਜ਼ਿਆਦਾ ਪਰੇਸ਼ਾਨ ਹੈ।
ਉਹਨਾਂ ਦਾ ਕਹਿਣਾ ਵੀ ਸਾਡਾ ਰਹਿਣਾ ਬਹੁਤ ਮੁਸ਼ਕਲ ਹੈ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ। ਹਾਂਜੀ ਸਰ।
ਆਹ ਦੇਖੋ ਜੀ, 2023 ਤੋਂ ਲੈ ਕੇ ਇਹਨਾਂ ਕੋਲ ਸਾਰੀਆਂ ਲੈਟਰਾਂ ਰਿਸੀਵ ਨੇ, ਟੋਟਲ ਲੈਟਰਾਂ ਰਿਸੀਵ ਨੇ, ਐਸਡੀਐਮ ਕੋਲ, ਐਮਐਲਏ ਸਾਹਿਬ ਕੋਲ, ਮੰਤਰੀ ਸਾਹਿਬ ਨੂੰ ਵੀ ਅਸੀਂ ਮਿਲੇ ਹਾਂ, ਪਰ ਸਾਡੀ ਕੋਈ ਸੁਣਵਾਈ ਹੁੰਦੀ। ਫਿਰ ਅੱਜ ਦੇਖੋ ਕਿੱਡਾ ਵੱਡਾ ਕੰਮ ਹੈ। ਸਾਡਾ ਸਿਰਫ ਸੀਗਾ ਈਓ ਨੂੰ ਦੱਸਣਾ ਵੀ ਸਾਰਾ ਜਾਗਰੂਕ ਕਰਨਾ ਵੀ ਸਾਡਾ ਕੰਮ ਰੁਕਿਆ ਹੋਇਆ ਹੈ। ਪਰ ਸਾਡੀ ਕਿਸੇ ਨੇ ਬਾਹਰ ਆ ਕੇ ਗੱਲ ਨਹੀਂ ਸੁਣੀ।
ਬਾਹਰ ਤਾਂ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਹੀ ਨਹੀਂਗਾ, ਮੁਲਾਜ਼ਮ ਨਹੀਂ ਬਾਹਰ ਆਇਆ ਸਾਡੇ ਕੋਲ।
ਛੱਡੋ, ਕਿਸੇ ਮੁਲਾਜ਼ਮ ਨੇ ਵੀ ਨਹੀਂ
ਈਓ ਕਾਹਦਾ ਹੋ ਗਿਆ? ਇਹ ਤਾਂ ਕੈਪਟਨ ਅਮਰਿੰਦਰ ਸਿੰਘ ਬਣ ਗਿਆ ਹੈ, ਸੁਖਬੀਰ ਬਾਦਲ ਬਣ ਗਿਆ।
ਨਾ, ਅਸੀਂ ਮਜਬੂਰ ਹਾਂ,
ਇੰਨੇ ਟਾਈਮ ਨੂੰ ਤਾਂ ਉਹ ਵੀ ਆ ਜਾਂਦੇ ਨੇ, ਜਿੰਨੇ ਟਾਈਮ ਨੂੰ ਇੱਥੇ ਈਓ ਨਹੀਂ ਆਇਆ। ਦੱਸੋ ਪਹਿਲਾਂ, ਇਹ ਤਾਂ ਏਸੀਆਂ ਦੇ ਵਿੱਚ ਬੈਠੇ ਨੇ, ਪਰ ਇਹਨਾਂ ਨੂੰ ਉਹ ਨਹੀਂ ਵੇਖ ਰਿਹਾ ਵੀ ਜਨਤਾ ਕਿੰਨੀ ਪਰੇਸ਼ਾਨ ਹੋ ਰਹੀ ਏ, ਕਿੰਨਾ ਕਿਸੇ ਦਾ ਦਿਲ ਨਹੀਂ ਕਰਦਾ ਧਰਨਾ ਲਾਉਣ ਤੇ ਇੱਥੇ।
ਇਹ ਮਜਬੂਰੀ 'ਚ ਹੋਇਆ ਕੰਮ। ਜੇ ਸਾਡਾ ਜੀ ਕਰਦਾ 45 ਡਿਗਰੀ ਤੇ।
ਸਾਨੂੰ ਪਤਾ ਹੈ ਕਿੰਨੀ ਧੁੱਪ ਦੇ ਵਿੱਚ ਅਸੀਂ ਖੜੇ, ਇੱਕ ਮਿੰਟ ਵੀ ਨਹੀਂ ਖਲੋਤਾ ਜਾਂਦਾ, ਪਰ ਅਸੀਂ ਖੜੇ ਹੋਏ ਹਾਂ। ਪਰ ਮੈਂ ਕਹਿੰਦਾ ਈਓ ਕਾਹਦਾ ਹੈਗਾ, ਇਹ ਤਾਂ ਰੱਬ ਹੀ ਬਣ ਗਿਆ ਹੈ।
ਫਾਹੇ ਚੜੇ ਬੈਠੇ ਆ। ਇੱਕ ਧਰਨਾ ਥਾਣੇ ਦੇ ਮੂਹਰੇ ਲੱਗਾ, ਇੱਕ ਇੱਥੇ ਲੱਗਾ।
ਨਹੀਂ, ਐਂਬੂਲੈਂਸ ਵਗੈਰਾ ਤਾਂ ਜਿਹੜੇ ਮਰੀਜ਼ ਵਗੈਰਾ ਤਾਂ ਕੱਢ ਦਿੱਤੇ ਜਾ ਰਹੇ ਆ।
ਨਹੀਂ, ਜਿਹੜੇ ਐਂਬੂਲੈਂਸ ਤੇ ਮਰੀਜ਼ ਜਾਣੇ ਉਹ ਤਾਂ ਗੱਲ ਵੱਖਰੀ ਹੈ, ਤੇ ਜਿਹੜੇ ਅਸੀਂ ਮੋਟਰਸਾਈਕਲਾਂ ਤੇ ਲਈ ਫਿਰਦੇ ਹਾਂ, ਅਸੀਂ ਕੀ ਕਰੀਏ? ਐਂਬੂਲੈਂਸ ਪਹਿਲੇ ਸਾਰੇ ਮਰੀਜ਼ਾਂ ਨੂੰ।
ਤੁਹਾਡੇ ਨਾਲ ਮਰੀਜ਼ ਹੈ?
ਹਾਂ, ਮੇਰੇ ਨਾਲ ਮਰੀਜ਼ ਹੈ, ਪੈਰ ਦੀਆਂ ਉਂਗਲਾਂ ਕੱਟੀਆਂ ਹੋਈਆਂ ਨੇ ਮੇਰੀਆਂ, ਉਹਦਾ ਇਲਾਜ ਕਰਾਉਣ ਵਾਸਤੇ ਮੈਂ ਇੱਥੇ ਫਾਹੇ ਚੜੇ। ਇੱਕ ਪਹਿਲਾਂ ਪਿਛਲੇ ਨਹੀਂ ਲੰਘਣ ਦਿੰਦੇ, ਤੁਸੀਂ ਇੱਥੋਂ ਗਾਂਹ ਨਹੀਂ ਲੰਘਣ ਦਿੰਦੇ। ਇਹ ਕੀ ਹੋ ਰਿਹਾ ਧਰਨਾ? ਜੇ ਇਸੇ ਇਸੇ ਤਰ੍ਹਾਂ ਧਰਨਾ ਚੱਲਦੇ ਰਹੇ ਤੇ ਫਿਰ ਮੇਰੀਆਂ ਦੁਨੀਆ ਦਾ ਤੇ ਜਿਉਣਾ ਹਰਾਮ ਹੋ ਗਿਆ।
ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕੇ ਲੋਕ ਜਿਹੜੇ ਉਹ ਪਰੇਸ਼ਾਨ ਹੁੰਦੇ ਵੀ ਨਜ਼ਰ ਆ ਰਹੇ ਆ।